ਵੀ ਜਿਨ੍ਹਾਂ ਲੋਕਾਂ ਵੱਲੋਂ ਅਸਤੀਫੇ ਦਿੱਤੇ ਗਏ ਆ, ਇਹਨਾਂ ਨੇ ਅਸਤੀਫੇ ਉਸ ਸਮੇਂ ਕਿਉਂ ਨਹੀਂ ਦਿੱਤੇ ਜਦੋਂ ਸਾਡੇ ਗੋਦੇ ਸੜਕਾਂ ਦੇ ਅੰਕਲ ਲੜਦੇ ਫਿਰਦੇ ਸੀਗੇ? ਜਦੋਂ ਪੰਥ ਦਾ ਘਾਣ ਹੋ ਰਿਹਾ ਸੀਗਾ, ਅਕਾਲੀ ਦਲ ਦਾ ਘਾਣ ਹੋ ਰਿਹਾ ਸੀਗਾ, ਸਰਸੇ ਵਾਲੇ ਨੂੰ ਮਾਫੀ ਦਿੱਤੀਆਂ ਜਾ ਰਹੀਆਂ ਸੀਗੀਆਂ, ਉਦੋਂ ਇਹ ਲੋਕ ਕਿੱਥੇ ਸੀਗੇ? ਯਾਰ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਬਾਦਲ ਕੋਈ ਰੱਬ ਨੇ? ਇਹ ਕਿਉਂ ਡਰਦੇ ਨੇ? ਇਹਨਾਂ ਨੂੰ ਕੀ ਡਰ ਹੈ ਇਹਨਾਂ ਨੂੰ? ਇਹ ਕਿਉਂ ਨਹੀਂ ਹਿੱਕ ਤਾਣ ਕੇ ਖੜਦੇ ਉੱਤੇ? ਅਸਤੀਫੇ ਦੇਣ ਦੀ ਜਗ੍ਹਾ ਦੇ ਉੱਤੇ ਇਹਨਾਂ ਨੂੰ ਤਾਂ ਇਹ ਚਾਹੀਦਾ ਸੀਗਾ ਵੀ ਇਹ ਸਿੱਧੇ ਹੁੰਦੇ, ਸਿੱਧੇ ਹੋ ਕੇ ਗੱਲ ਕਹਿੰਦੇ ਵੀ ਆਓ ਯਾਰ, ਤੁਸੀਂ ਕੌਣ ਹੁੰਦੇ ਹੋ ਪੰਥ ਨੂੰ ਢਾਹ ਲਾਉਣ ਵਾਲੇ, ਤੁਸੀਂ ਕੌਣ ਹੁੰਦੇ ਹੋ ਇਹ ਫੈਸਲੇ ਕਰਨ ਵਾਲੇ? ਅਕਾਲ ਤਖਤ ਸਾਹਿਬ ਦਾ ਹੁਕਮ ਸਰਵੋੱਚ ਆ, ਤੇ ਜੇ ਸ਼੍ਰੀ ਅਕਾਲ ਤਖਤ ਸਾਹਿਬ jathedar ਹੁਕਮ ਕਰੇ ਠੋਕ ਕੇ, ਇਹ ਗੱਲ ਕਵੇ, ਤੇ ਕੀ ਜਿਹੜਾ ਪੰਥ ਹੈ ਉਹ ਸਾਥ ਨਹੀਂ ਦਊਗਾ ਭਾਜੀ? ਪਰ ਗੱਲ ਪਤਾ ਕੀ ਹੈ ਜੀ, ਸਾਰੇ ਹੀ ਕਾਣੇ ਨੇ, ਇਹ ਬਾਦਲਾਂ ਨੇ ਸਾਰੇ ਹੀ ਕਾਣੇ ਕੀਤੇ ਹੋਏ ਨੇ। ਕਿਸੇ ਨੇ ਖਾਧਾ ਹੋਇਆ ਵਾ, ਕਿਸੇ ਦਾ ਕੋਈ ਹੋਰ ਕੋਈ ਨਾ ਕੋਈ ਜਿਹੜਾ ਉਹਨਾਂ ਦੇ ਕੋਲ ਇਹਨਾਂ ਦਾ ਰਾਜ ਆ, ਤੇ ਅਸੀਂ ਤਾਂ ਫਿਰ ਇਹੀ ਸੋਚਾਂਗੇ ਨਾ ਕਿ ਜੇ ਜੁਰਤ ਹੋਵੇ, ਜੁਰਤ ਹੁੰਦੀ ਤੇ ਠੋਕ ਕੇ ਖੜਦੇ ਅਗਾੜੀ ਉਹਨਾਂ ਦੇ, ਇਹ ਤਾਂ ਅੱਗੇ ਲੱਗ ਕੇ ਭੱਜ ਗਏ ਉਹਨਾਂ ਦੇ।
ਬਿਲਕੁਲ ਬਿਲਕੁਲ।
Jathedar ਸ਼੍ਰੀ ਅਕਾਲ ਤਖਤ ਸਾਹਿਬ ਜਦੋਂ ਹੁਕਮ ਕਰਦੇ ਹੁੰਦੇ ਸੀਗੇ ਤੇ ਪੰਥ ਜਿਹੜਾ ਸੀਗਾ ਸਿਰ ਦੇਣ ਨੂੰ ਤਿਆਰ ਹੋ ਜਾਂਦਾ ਸੀਗਾ ਉਸੇ ਵੇਲੇ, ਲੱਖਾਂ ਸਿਰ ਲੱਗ ਜਾਂਦੇ ਸੀਗੇ ਪੰਥ ਲਈ। ਇੱਥੇ ਤਾਂ ਹੁਣ jathedar ਅਪੀਲਾਂ ਕਰਦੇ ਫਿਰਦੇ ਨੇ, ਤਰਲੇ ਕਰਦੇ ਫਿਰਦੇ ਨੇ। ਕਿਉਂ? ਕਿਉਂਕਿ ਚੁਣੇ ਹੋਏ ਨੇ ਉਹਨਾਂ ਹੀ ਬੰਦਿਆਂ ਦੇ ਵੱਲੋਂ ਜਿਨ੍ਹਾਂ ਬੰਦਿਆਂ ਦੇ ਖਿਲਾਫ ਫੈਸਲੇ ਸੁਣਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਮਹਾਰਾਜ, ਜਿਨ੍ਹਾਂ ਦੇ ਖਿਲਾਫ ਰਿਪੋਰਟ ਬਣੀ ਹੈ ਨਾ ਜੀ, ਇਹ jathedar ਉਹਨਾਂ ਨੇ ਲਾਏ ਹੋਏ ਨੇ। ਤੁਸੀਂ ਕੀ ਆਸ ਕਰਦੇ ਹੋ ਵੀ ਇਹ jathedar ਜਿਹੜੇ ਨੇ ਇਹਨਾਂ ਦੇ ਲਾਏ ਹੋਏ ਉਹ ਫੈਸਲਾ ਕਰਨਗੇ ਠੋਸ ਕੋਈ? ਕਦੀ ਨਹੀਂ ਕਰਨਗੇ। ਜੇ ਕਰਨਗੇ ਲਾਹ ਕੇ ਠਾਹ ਮਾਰਨਗੇ ਤੇ ਨਵਾਂ ਬਣਾ ਦੇਣਗੇ, ਜਿਵੇਂ ਹਰਪ੍ਰੀਤ ਨੂੰ ਕੀਤਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਸ਼ੋਅ ਲੈ ਕੇ ਹਾਜ਼ਰ ਹਾਂ। ਅੱਜ ਦੇ ਸ਼ੋਅ ਵਿੱਚ ਗੱਲਬਾਤ ਕਰਾਂਗੇ ਕਿ ਜਿੱਥੇ ਜਥੇ ਸਾਹਿਬ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਵੱਲੋਂ ਇੱਕ 7 ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਕਿ ਅਕਾਲੀ ਦਲ ਵੱਲੋਂ ਜੋ ਡਰਾਈਵ ਚਲਾਈ ਜਾਂਦੀ, ਮੈਂਬਰਸ਼ਿਪ ਡਰਾਈਵ, ਨਵੀਂ ਭਰਤੀ ਅਕਾਲੀ ਦਲ ਵਿੱਚ ਕਰਨ ਲਈ ਤਾਂ ਕਿ ਪੁਨਰਜੀਵਿਤ ਕੀਤਾ ਜਾਵੇ ਅਕਾਲੀ ਦਲ ਨੂੰ, ਕਿਉਂਕਿ ਦਸੰਬਰ 2 ਤੋਂ ਜੋ ਹੁਕਮਨਾਮੇ ਹੁੰਦੇ ਨੇ ਉਸ ਵਿੱਚ ਸੁਖਬੀਰ ਸਿੰਘ ਬਾਦਲ ਅਤੇ ਜੋ ਹੋਰ ਪੁਰਾਣੇ ਅਕਾਲੀ ਦਲ ਦੇ ਮਿਨਿਸਟਰ ਜਾਂ ਐਮਐਲਏ ਸੀ ਉਹਨਾਂ ਵੱਲੋਂ ਗੁਨਾਹ ਕਬੂਲ ਕੀਤੇ ਜਾਂਦੇ ਨੇ, ਤਾਂ ਉਸ ਸਮੇਂ ਇਹ ਵੀ ਹੁਕਮਨਾਮੇ ਕੀਤੇ ਜਾਂਦੇ ਨੇ ਕਿ ਦੁਬਾਰਾ ਅਕਾਲੀ ਦਲ ਵਿੱਚ ਨਵੇਂ ਭਰਤੀ ਕੀਤੀ ਜਾਵੇਗੀ ਤਾਂ ਕਿ ਇੱਕ ਨਵੀਂ ਲੀਡਰਸ਼ਿਪ ਭਰਤੀ, ਨਵੀਂ ਲੀਡਰਸ਼ਿਪ ਉਸ ਨੂੰ ਦੁਬਾਰਾ ਪੁਨਰਜੀਵਨ ਕਰ ਸਕੇ ਕਿ ਨਵੇਂ ਰੂਪ ਵਿੱਚ ਇੱਕ ਨਵਾਂ ਅਕਾਲੀ ਦਲ ਬਣਾਇਆ ਜਾ ਸਕੇ। ਲੇਕਿਨ ਦੇਖਣ ਵਿੱਚ ਆਇਆ ਕਿ ਜੋ ਬਾਦਲ ਦਲ ਹੀ ਹੈ ਉਹੀ ਭਰਤੀਆਂ ਕਰੀ ਜਾ ਰਿਹਾ ਤੇ ਉਸ ਸਮਾਂ ਦੇ ਵਿੱਚ ਜਦੋਂ 7 ਮੈਂਬਰੀ ਕਮੇਟੀ ਬਣਦੀ ਹੈ ਤੇ ਉਸ ਦੇ ਵਿੱਚ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਰਿਜ਼ਾਈਨ ਪਾ ਦਿੱਤਾ ਜਾਂਦਾ ਹੈ ਤੇ ਅੱਜ ਹੀ ਜੋ ਕਿਰਪਾਲ ਸਿੰਘ ਬਡੂੰਗਰ ਨੇ ਕਮੇਟੀ ਦੇ ਮੈਂਬਰ ਨੇ ਉਹਨਾਂ ਵੱਲੋਂ ਵੀ ਰਿਜ਼ਾਈਨ ਦੇ ਦਿੱਤਾ ਜਾਂਦਾ ਹੈ। ਤੋ ਦੇਖਣ ਵਿੱਚ ਸੱਤਾ ਵਿੱਚੋਂ 2 ਮੈਂਬਰ ਰਿਜ਼ਾਈਨ ਕਰ ਗਏ ਨੇ ਤੇ ਕਿਸ ਗੱਲ ਦਾ ਇੰਨਾ ਸਾਰਾ ਪ੍ਰੈਸ਼ਰ ਹੈ ਜਾਂ ਕਿਉਂ ਇਹ ਰੈਜ਼ਿਗਨੇਸ਼ਨ ਦਿੱਤੇ ਜਾ ਰਹੇ ਨੇ, ਉਸ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਸਾਡੇ ਨਾਲ ਉੱਘੇ ਸਿੱਖ ਪ੍ਰਚਾਰਕ Parmjeet Singh Akali ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਕਾਲੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਦੇਖਿਆ ਆ ਰਿਹਾ ਕਿ ਬੜਾ ਹੀ ਮੰਦਭਾਗਾ ਜੋ ਇਨਸੀਡੈਂਟ ਹੋਏ ਨੇ ਕਿ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਵੀ ਰਿਜ਼ਾਈਨ ਦੇ ਦਿੱਤਾ ਗਿਆ ਸੀਗਾ ਕੱਲ, ਤੇ ਅੱਜ ਆਇਆ ਜਦੋਂ ਇੱਕ ਬਹੁਤ ਮਹੱਤਵਪੂਰਨ ਮੀਟਿੰਗ ਹੋਣੀ ਸੀਗੀ 7 ਮੈਂਬਰੀ ਕਮੇਟੀ ਦੀ, ਜਿਸ ਦੇ ਵਿੱਚ ਜੋ Jathedar ਸਾਹਿਬ ਵੱਲੋਂ ਖਾਸ ਕਰਕੇ ਬਣਾਈ ਗਈ ਸੀ ਕਿ ਅਕਾਲੀ ਦਲ ਜੋ ਮੈਂਬਰਸ਼ਿਪ ਡਰਾਈਵ ਚਲਾ ਰਿਹਾ ਉਹ ਗਲਤ ਤਰੀਕੇ ਨਾਲ ਚਲਾ ਰਿਹਾ, ਤੇ ਉਸ ਤੋਂ ਪਹਿਲਾਂ ਹੀ ਜੋ ਕਿਰਪਾਲ ਸਿੰਘ ਬਡੂੰਗਰ ਵੱਲੋਂ ਵੀ ਰਿਜ਼ਾਈਨ ਦਿੱਤਾ ਜਾਂਦਾ ਹੈ। ਕੀ ਲੱਗਦਾ ਜੀ ਇਹ ਕਿਉਂ ਹੋ ਰਿਹਾ ਤੇ ਕਿਉਂ ਇੰਨੇ ਜੋ ਦੋਨੇ ਇੰਨੇ ਵਿਦਵਾਨ ਲੀਡਰ ਨੇ ਕਿਉਂ ਇੰਨੇ ਜ਼ਿਆਦਾ ਪ੍ਰੈਸ਼ਰ ਵਿੱਚ ਸਨ?
ਵੇਖੋ, ਇੱਕ ਚੀਜ਼ ਸਾਨੂੰ ਸਮਝਣੀ ਪੈਣੀ ਹੈ ਪਹਿਲਾਂ ਵੀ ਜਿਨ੍ਹਾਂ ਲੋਕਾਂ ਵੱਲੋਂ ਅਸਤੀਫੇ ਦਿੱਤੇ ਗਏ ਆ ਇਹਨਾਂ ਨੇ ਅਸਤੀਫੇ ਉਸ ਸਮੇਂ ਕਿਉਂ ਨਹੀਂ ਦਿੱਤੇ ਜਦੋਂ ਸਾਡੇ ਗੁਰੂ ਦੇ ਸੜਕਾਂ ਦੇ ਅੰਕਲ ਦੇ ਫਿਰਦੇ ਸੀਗੇ ਜਦੋਂ ਪੰਥ ਦਾ ਘਾਣ ਹੋ ਰਿਹਾ ਸੀਗਾ, ਅਕਾਲੀ ਦਲ ਦਾ ਘਾਣ ਹੋ ਰਿਹਾ ਸੀਗਾ, ਸਰਸੇ ਵਾਲੇ ਨੂੰ ਮਾਫੀ ਦਿੱਤੀਆਂ ਜਾ ਰਹੀਆਂ ਸੀਗੀਆਂ, ਉਦੋਂ ਇਹ ਲੋਕ ਕਿੱਥੇ ਸੀਗੇ?
ਜੀ, ਜੀ,
ਪਰ ਚਲੋ ਰੋ ਵਿਚਾਰ, ਆਪਾਂ ਅਗਲੇ ਵਿਸ਼ੇ ਤੇ ਆ ਜਾਂਦੇ ਆ ਵੀ ਹੁਣ ਅਸਤੀਫੇ ਦੇ ਰਹੇ ਨੇ।
ਜੀ
ਯਾਰ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਬਾਦਲ ਕੋਈ ਰੱਬ ਨੇ ਇਹ ਕਿਉਂ ਡਰਦੇ ਨੇ?
ਜੀ,
ਇਹਨਾਂ ਨੂੰ ਕੀ ਡਰ ਹੈ ਇਹਨਾਂ ਨੂੰ? ਇਹ ਕਿਉਂ ਨਹੀਂ ਹਿੱਕ ਤਾਣ ਕੇ ਖੜਦੇ ਉੱਤੇ? ਅਸਤੀਫੇ ਦੇਣ ਦੀ ਜਗ੍ਹਾ ਦੇ ਉੱਤੇ ਇਹਨਾਂ ਨੂੰ ਤਾਂ ਇਹ ਚਾਹੀਦਾ ਸੀਗਾ ਵੀ ਇਹ ਸਿੱਧੇ ਹੁੰਦੇ ਸਿੱਧੇ ਹੋ ਕੇ ਗੱਲ ਕਹਿੰਦੇ ਵੀ ਆਓ ਯਾਰ, ਤੁਸੀਂ ਕੌਣ ਹੁੰਦੇ ਹੋ ਪੰਥ ਨੂੰ ਢਾਹ ਲਾਉਣ ਵਾਲੇ, ਤੁਸੀਂ ਕੌਣ ਹੁੰਦੇ ਹੋ ਇਹ ਫੈਸਲੇ ਕਰਨ ਵਾਲੇ ਤੇ ਜੇ ਮੈਂ ਤੁਹਾਨੂੰ ਇਹ ਗੱਲ ਗਰੰਟੀ ਨਾਲ ਕਹਿਣਾ, ਜਿਵੇਂ ਰਘਬੀਰ ਸਿੰਘ ਜੀ ਵੱਲੋਂ ਵੀ ਇਹ ਗੱਲ ਕਹਿ ਦਿੱਤੀ ਗਈ ਕਿ ਮੈਂ ਅਸਤੀਫਾ ਦੇ ਦੂੰਗਾ ਹੈਨਾ, ਜਾਂ ਧਾਮੀ ਸਾਹਿਬ ਨੇ ਅਸਤੀਫਾ ਦੇਣ ਦੀ ਗੱਲ ਕਰਤੀ ਤਾਂ ਬਡੂੰਗਰ ਸਾਹਿਬ ਤੁਸੀਂ ਗੱਲ ਕਰ ਰਹੇ ਹੋ, ਇਹ ਸੀਨੀਅਰ ਲੀਡਰ ਨੇ ਸਾਰੇ ਨਾ, ਪੁਰਾਣੇ ਬੰਦੇ ਨੇ ਯਾਰ ਤੁਹਾਡੀ ਜੁਰਤ ਕਿਉਂ ਨਹੀਂ ਹੈਗੀ?
ਜੀ, ਜੀ? ਜੀ, ਜੀ, ਜੀ। ਜੀ,
ਤੁਸੀਂ ਅਸਤੀਫੇ ਦੇਣ ਦੀ ਜਗ੍ਹਾ ਤੇ ਤੁਸੀਂ ਇਹ ਗੱਲ ਕਿਉਂ ਨਹੀਂ ਕਹਿੰਦੇ ਬਾਦਲ ਲਾਣੇ ਨੂੰ ਕਿ ਤੁਸੀਂ ਚਾਰ ਬੰਦੇ ਕੌਣ ਹੁੰਦੇ ਹੋ ਪੰਥ ਦਾ ਫੈਸਲਾ ਕਰਨ ਵਾਲੇ? ਬਈ ਅਸੀਂ ਪੰਥ ਦੇ ਨੁਮਾਇੰਦੇ ਆ, ਸਾਨੂੰ ਪੰਥ ਨੇ ਚੁਣਿਆ, ਸੰਸਥਾ ਦੇ ਅਸੀਂ ਆਗੂ ਆ ਤੇ ਅਕਾਲ ਤਖਤ ਸਾਹਿਬ ਦਾ ਇੱਕ ਆਗੂ ਆ, ਲੀਡਰ Jathedar ਆ।
ਜੀ, ਜੀ,
ਸ਼੍ਰੀ ਅਕਾਲ ਤਖਤ ਸਾਹਿਬ ਦਾ ਸਿਧਾਂਤ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦਾ ਹੁਕਮ ਸਰਵੋੱਚ ਆ ਤੇ ਜੇ ਸ਼੍ਰੀ ਅਕਾਲ ਤਖਤ ਸਾਹਿਬ Jathedar ਹੁਕਮ ਕਰੇ ਠੋਕ ਕੇ ਇਹ ਗੱਲ ਕਵੇ ਤੇ ਕੀ ਜਿਹੜਾ ਪੰਥ ਹੈ ਉਹ ਸਾਥ ਨਹੀਂ ਦਊਗਾ ਭਾਜੀ?
ਜੀ, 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 ਜੀ।
ਪਰ ਗੱਲ ਪਤਾ ਕੀ ਹੈ ਜੀ, ਸਾਰੇ ਹੀ ਕਾਣੇ ਨੇ ਇਹ ਬਾਦਲਾਂ ਨੇ ਸਾਰੇ ਹੀ ਕਾਣੇ ਕੀਤੇ ਹੋਏ ਨੇ ਕਿਸੇ ਨੇ ਖਾਧਾ ਹੋਇਆ ਵਾ ਕਿਸੇ ਦਾ ਕੋਈ ਹੋਰ ਕੋਈ ਨਾ ਕੋਈ ਜਿਹੜਾ ਉਹਨਾਂ ਦੇ ਕੋਲ ਇਹਨਾਂ ਦਾ ਰਾਜ ਆ, ਤੇ ਅਸੀਂ ਤਾਂ ਫਿਰ ਇਹੀ ਸੋਚਾਂਗੇ ਨਾ ਕਿ ਜੇ ਯੁਰਤ ਹੋਵੇ, ਯੁਰਤ ਹੁੰਦੀ ਤੇ ਠੋਕ ਕੇ ਖੜਦੇ ਗਾੜੀ ਉਹਨਾਂ ਦੇ ਇਹ ਤਾਂ ਅੱਗੇ ਲਾ ਕੇ ਭੱਜ ਗਏ ਉਹਨਾਂ ਦੇ।
ਜੀ, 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 ਬਿਲਕੁਲ ਜੀ, ਬਿਲਕੁਲ ਜੀ, ਕਿਉਂਕਿ ਜਿਹੜੀ ਅੱਜ 7 ਮੈਂਬਰੀ ਕਮੇਟੀ 'ਚ 2 ਮੈਂਬਰ ਤਾਂ ਰਿਜ਼ਾਈਨ ਕਰ ਗਏ ਨੇ, 5 ਮੈਂਬਰੀ ਕਮੇਟੀ ਅੱਜ ਮੀਟਿੰਗ ਹੁੰਦੀ ਹੈ, ਉਹਨਾਂ ਨੇ ਵੀ ਆਪਣੀ ਰਿਪੋਰਟ ਤਿਆਰ ਕਰ ਲਈ ਹੈ। ਕਹਿੰਦੇ ਨੇ ਕਿ ਅਸੀਂ ਰਿਪੋਰਟ Jathedar ਸਾਹਿਬ ਗਿਆਨੀ ਰਘਵੀਰ ਸਿੰਘ ਜੀ ਨੂੰ ਭੇਜ ਦਿੱਤੀ ਹੈ ਤੇ ਉਹਨਾਂ ਦੇ ਜੋ ਅਗਲੇ ਹੁਕਮਨਾਮੇ ਹੋਣਗੇ, ਜੋ ਹੁਕਮ ਹੋਣਗੇ, ਉਹਦੀ ਅਸੀਂ ਇਨ ਬਿਨ ਪਾਲਣਾ ਕਰਾਂਗੇ। ਲੇਕਿਨ ਉਹਨਾਂ ਨੇ ਰਿਪੋਰਟ ਵਿੱਚ ਇਹ ਜ਼ਰੂਰ ਮੈਂਸ਼ਨ ਕੀਤਾ ਹੈ ਕਿ ਜੋ ਅਕਾਲੀ ਦਲ ਬਾਦਲ ਦਲ ਆ ਜੋ ਭਰਤੀ ਕਰ ਰਿਹਾ ਉਹ ਬਿਲਕੁਲ ਗਲਤ ਕਰ ਰਿਹਾ, ਜੋ ਹੁਕਮਨਾਮੇ ਦਸੰਬਰ 2 ਨੂੰ ਹੋਏ ਸਨ ਉਸ ਦੇ ਉਲਟ ਜਾ ਕੇ ਕਰ ਰਿਹਾ ਹੈ। ਕੀ ਤੁਹਾਨੂੰ ਲੱਗਦਾ ਹੈ ਹੁਣ Jathedar ਸਾਹਿਬ ਵੱਲੋਂ ਕੋਈ ਸਖਤ ਫੈਸਲਾ ਆ ਸਕਦਾ ਹੈ?
ਮੈਨੂੰ ਦੱਸੋ ਹੁਣ ਤੱਕ ਕਿਹੜੇ ਫੈਸਲੇ ਸਖਤ ਆਏ ਜਥੇਦਾਰਾਂ ਵੱਲੋਂ? ਜਥੇਦਾਰ ਤਾਂ ਖੁਦ Badal ਬਣਾ ਰਹੇ ਨੇ। ਜਥੇਦਾਰ ਦੀ ਪਰੰਪਰਾ, ਜਥੇਦਾਰ ਦਾ ਸਿਧਾਂਤ ਕੁਝ ਹੋਰ ਸੀ ਭਾਜੀ। ਅਕਾਲੀ ਫੂਲਾ ਸਿੰਘ ਦੀ ਗੱਲ ਕਰਦੇ ਆ ਨਾ ਆਪਾਂ ਤੇ ਅਕਾਲੀ ਫੂਲਾ ਸਿੰਘ ਦੀ ਉਦਾਹਰਨ ਦਿੰਦੇ ਆ, ਮਹਾਰਾਜਾ ਰਣਜੀਤ ਸਿੰਘ ਦੇ ਕੋੜਿਆਂ ਦੀ। ਉਹ ਤਾਂ ਇੱਕ ਉਦਾਹਰਨ ਦੇਈ ਜਾਂਦੇ ਆ, ਲੱਖਾਂ ਉਦਾਹਰਨਾਂ ਨੇ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਦੋਂ ਹੁਕਮ ਕਰਦੇ ਹੁੰਦੇ ਸੀਗੇ ਤੇ ਪੰਥ ਜਿਹੜਾ ਸੀਗਾ ਸਿਰ ਦੇਣ ਨੂੰ ਤਿਆਰ ਹੋ ਜਾਂਦਾ ਸੀਗਾ ਉਸੇ ਵੇਲੇ ਲੱਖਾਂ ਸਿਰ ਲੱਗ ਜਾਂਦੇ ਸੀਗੇ ਪੰਥ ਲਈ। ਇੱਥੇ ਤਾਂ ਹੁਣ ਜਥੇਦਾਰ ਅਪੀਲਾਂ ਕਰਦੇ ਫਿਰਦੇ ਨੇ, ਤਰਲੇ ਕਰਦੇ ਫਿਰਦੇ ਨੇ। ਕਿਉਂ? ਕਿਉਂਕਿ ਚੁਣੇ ਹੋਏ ਨੇ ਉਹਨਾਂ ਹੀ ਬੰਦਿਆਂ ਦੇ ਵੱਲੋਂ ਜਿਨ੍ਹਾਂ ਬੰਦਿਆਂ ਦੇ ਖਿਲਾਫ ਫੈਸਲੇ ਕਰਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਮਹਾਰਾਜ, ਜਿਨ੍ਹਾਂ ਦੇ ਖਿਲਾਫ ਰਿਪੋਰਟ ਬਣੀ ਹੈ ਨਾ ਜੀ, ਇਹ ਜਥੇਦਾਰ ਉਹਨਾਂ ਨੇ ਲਾਏ ਹੋਏ ਨੇ। ਤੁਸੀਂ ਕੀ ਆਸ ਕਰਦੇ ਹੋ ਵੀ ਇਹ ਜਥੇਦਾਰ ਜਿਹੜੇ ਨੇ ਇਹਨਾਂ ਦੇ ਲਾਏ ਹੋਏ ਉਹ ਫੈਸਲਾ ਕਰਨਗੇ ਠੋਸ ਕੋਈ? ਕਦੀ ਨਹੀਂ ਕਰਨਗੇ। ਜੇ ਕਰਨਗੇ ਲਾਹ ਕੇ ਠਾਹ ਮਾਰਨਗੇ ਤੇ ਨਵਾਂ ਬਣਾ ਦੇਣਗੇ, ਜਿਵੇਂ ਹਰਪ੍ਰੀਤ ਨੂੰ ਕੀਤਾ, ਹਰਪ੍ਰੀਤ ਸਿੰਘ ਨਾਲ ਹੋਇਆ ਨਾ ਜਥੇਦਾਰ ਨਾਲ। ਇਹ ਗੱਲ ਪਤਾ ਕੀ ਹੈ ਵੀਰ ਜੀ, ਜਿੰਨਾ ਚਿਰ ਇੱਥੇ ਜੋ ਐਕਚੁਅਲ ਦੇ ਵਿੱਚ ਪੰਥ ਦਾ ਸਿਧਾਂਤ ਤੇ ਪੰਥ ਦੀ ਮਰਿਆਦਾ ਵਾ ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਪੰਥ ਚੁਣਦਾ ਹੁੰਦਾ ਸੀਗਾ, ਸਰਬੱਤ ਖਾਲਸੇ ਵਿੱਚ ਜਥੇਦਾਰ ਦੀ ਚੋਣ ਹੁੰਦੀ ਹੁੰਦੀ ਸੀਗੀ, ਉਹ ਸਿਧਾਂਤ, ਉਹ ਪਰੰਪਰਾ, ਉਹ ਮਰਿਆਦਾ ਲਾਗੂ ਨਹੀਂ ਹੁੰਦੀ ਜਿੰਨਾ ਚਿਰ, ਓਨਾ ਚਿਰ ਇਹ ਹਾਲਾਤ ਇਦਾਂ ਬਦ ਤੋਂ ਬੱਤਰ ਤੁਹਾਡੇ ਬਣਨੇ ਨੇ।
ਜੀ, ਤੇ ਤੁਹਾਨੂੰ ਕੀ ਲੱਗਦਾ ਹੁਣ ਤੁਸੀਂ ਜੋ ਸਰਬੱਤ ਖਾਲਸਾ ਦੀ ਗੱਲ ਤਾਂ ਕੀਤੀ ਹੈ ਕਿ ਉਸ ਤਰ੍ਹਾਂ ਜਥੇਦਾਰ ਸਾਹਿਬ ਦੀ ਚੋਣ ਹੋਣੀ ਚਾਹੀਦੀ ਹੈ, ਲੇਕਿਨ ਜੋ ਮੌਜੂਦਾ ਹੁਣ ਹਾਲਾਤ ਨੇ, ਸੰਗਤਾਂ ਨੂੰ ਉਸ ਤੇ ਕੀ ਫੈਸਲਾ ਲੈਣਾ, ਕੀ ਸਟੈਪ ਲੈਣ ਕਿ ਜੋ ਇਹ ਇੰਨੀ ਮਰਿਆਦਾ ਘਟਦੀ ਜਾ ਰਹੀ ਹੈ, ਜੋ ਇੰਨੇ ਜਾਂ ਮੰਦਭਾਗੇ ਇਨਸੀਡੈਂਟ ਹੋਏ ਨੇ, ਉਹਨਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਸਕੇ?
ਨਹੀਂ, ਸੰਗਤ ਤਾਂ ਗੱਲ ਸੁਣੋ ਭਾਈ, ਸੰਗਤ ਤਾਂ ਖੜੀ ਆ ਸੰਗਤ ਤਾਂ ਹਾਜ਼ਰ ਆ ਪੰਥ ਦੇ ਵਾਸਤੇ ਸਿਰ ਦੇਣ ਲਈ, ਪਰ ਅਗਲੇ ਬੰਨੇ ਸਿਰ ਲੈਣ ਵਾਲੇ ਤੇ ਹੋਣ ਨਾ, ਅਗਲੇ ਬੰਨੇ ਗੱਲ ਕਰਨ ਵਾਲੇ ਤੇ ਹੋਣ, ਜੁਰਤ ਵਾਲੇ ਤੇ ਹੋਣ। ਅਗਲੇ ਬੰਨੇ ਜੁਰਤ ਹੈ ਹੀ ਨਹੀਂ। ਅਗਲੇ ਬੰਨੇ ਤਾਂ ਬਾਦਲਾਂ ਦੇ ਪੈਰਾਂ ਥੱਲੇ ਬੈਠੇ ਹੋਏ ਨੇ ਨਾ, ਬਾਦਲਾਂ ਲਿਫਾਫਿਆਂ ਚੋਂ ਨਿਕਲੇ ਹੋਏ ਨੇ। ਜਿਹੜੇ ਲੋਕ ਸਰਸੇ ਵਾਲੇ ਸਾਧ ਨੂੰ ਮਾਫੀ ਦੇ ਸਕਦੇ ਨੇ ਏਡੇ ਵੱਡੇ ਅਹੁਦੇ ਤੇ ਬਹਿ ਕੇ, ਤੁਸੀਂ ਉਹਨਾਂ ਤੋਂ ਕੀ ਆਸ ਰੱਖਦੇ ਹੋ? ਸੋ ਸੰਗਤ ਕੰਨੀਓਂ ਕੋਈ ਮੁਸ਼ਕਲ ਨਹੀਂ ਹੈਗੀ, ਮੁਸ਼ਕਲ ਸਾਡੇ ਲੀਡਰਾਂ ਦੇ ਵੱਲੋਂ ਆ ਜਿਹੜੇ ਅਹੁਦਿਆਂ ਤੇ ਬੈਠੇ ਨੇ। ਤਾਂ ਹੀ ਤਾਂ ਸੰਗਤ ਜਾਇਦਾਦ ਮੰਨਦੀ ਨਹੀਂ ਉਹਨਾਂ ਨੂੰ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ, ਮਰਿਆਦਾ ਨੂੰ ਢਾਹ ਲਾ ਲਈ ਇਹਨਾਂ ਨੇ। ਅੱਜ ਜਣਾ ਖਣਾ ਉੱਠ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਂਗਲ ਚੱਕਦਾ। ਕਿਉਂ ਚੱਕਦਾ? ਇਹਨਾਂ ਦੀਆਂ ਕਮਜ਼ੋਰੀਆਂ ਕਰਕੇ, ਇਹਨਾਂ ਦੇ ਗਲਤ ਫੈਸਲਿਆਂ ਕਰਕੇ। ਜੇ ਕਿਤੇ ਪਹਿਲਾਂ ਹੀ ਠੋਸ ਫੈਸਲੇ ਕੀਤੇ ਹੁੰਦੇ, ਅੱਜ ਹਾਲਾਤ ਇਹ ਨਾ ਹੁੰਦੇ।
ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਪਹਿਲੇ ਸਮੇਂ ਵਿੱਚ ਚਾਹੇ ਨਹੀਂ ਕੀਤੇ ਗਏ, ਲੇਕਿਨ ਅੱਜ ਦੀ ਜੋ ਸਮਾਂ, ਅੱਜ ਵੀ ਸੰਗਤਾਂ ਪੂਰੀਆਂ ਨਾਲ ਖੜੀਆਂ ਨੇ। ਜੇ ਅੱਜ ਵੀ ਕੋਈ ਸਖਤ ਡਿਸੀਜਨ ਲੈਣ, ਕਿਉਂਕਿ ਇੱਡੀ ਕੀ ਗੱਲ ਹੋ ਸਕਦੀ ਹੈ ਕਿ ਪੂਰੀ ਕੌਮ ਇੱਕ ਪਾਸੇ ਹੋਵੇ, ਸਰਮੌਰ ਸੰਸਥਾ ਹੋਵੇ ਅਕਾਲ ਤਖਤ ਸਾਹਿਬ, ਆਪਣੀ SGPC ਦੀ ਜੋ ਪ੍ਰਧਾਨ ਨੇ, ਸਾਰੇ ਉਹਨਾਂ ਨੂੰ ਆਪਣੇ ਪੂਰਾ ਉਹਨਾਂ ਇੱਜ਼ਤ ਕਰਦੇ ਨੇ ਪੂਰੀ ਸਿੱਖ ਕੌਮ, ਲੇਕਿਨ ਉਹਨਾਂ ਨੂੰ ਇੰਨਾ ਕਾਹਦਾ ਡਰ ਹੈ ਕਿ ਸਿਰਫ ਇੱਕ ਘਰਾਨਾ ਹੋ ਕੇ ਹੀ ਜਾਂ ਕੁਝ ਵਿਅਕਤੀਆਂ ਦੇ ਅਗੇਂਸਟ ਹੀ ਇੱਕ ਫੈਸਲਾ ਨਹੀਂ ਲੈ ਸਕਦੇ?
ਮੈਂ ਕਿਹਾ ਨਹੀਂ ਨਹੀਂ, ਕੋਈ ਨਹੀਂ।
ਗੱਲ ਤਾਂ ਸਰਦਾਰ ਜੀ ਉਹੀ ਕਰਦੇ ਆ ਨਾ, ਇੰਨੀ ਗੱਲ ਆ ਨਾ ਵੀ ਜਿਹੜੀ ਗੱਲ ਆਪਾਂ ਕਰਦੇ ਆ ਵੀ ਜੇ ਪ੍ਰਧਾਨ ਸਾਹਿਬ ਦੇ ਅਹੁਦੇ ਦੀ ਗੱਲ ਕਰਦੇ ਹੋ ਤੇ ਪ੍ਰਧਾਨ ਸਾਹਿਬ ਕੋਲ ਐਡਾ ਵੱਡਾ ਅਹੁਦਾ ਤੇ Badal ਇੱਕ ਆਮ ਮਨੁੱਖ ਆ ਹਨਾ, ਉਹਦੇ ਕੋਲ ਕੋਈ ਤਾਕਤ ਨਹੀਂ, ਕੋਈ ਪਾਵਰ ਨਹੀਂ ਤੇ ਉਹ ਕੀ ਕਰੂਗਾ ਤੇ ਕੀ ਕਰਕੇ ਉਹ ਕਰ ਦੂ, ਕੁਝ ਨਹੀਂ ਹੁੰਦਾ ਪਰ ਗੱਲ ਤੇ ਫਿਰ ਉੱਥੇ ਆ ਨਾ ਵੀ ਇਹ ਇਹਨਾਂ ਦੇ ਕੋਲ ਸਟਰੈਂਥ ਨਹੀਂ ਹੈਗੀ ਭਾਜੀ, ਉਹ ਪਾਵਰ ਹੈ ਨਹੀਂ ਜਿਸ ਲੈਵਲ ਦੀ ਪਾਵਰ ਇੱਕ ਪ੍ਰਧਾਨ ਦੇ ਕੋਲ ਹੋਣੀ ਚਾਹੀਦੀ ਆ ਨਾ, ਇਹ ਤਾਂ ਕਠਪੁਤਲੀਆਂ ਨੇ ਜੇ ਕਠਪੁਤਲੀਆਂ ਨਾ ਹੁੰਦੀਆਂ ਨਾ ਤੇ ਇਹ ਠੋਕ ਕੇ ਫੈਸਲੇ ਲੈਂਦੀਆਂ ਠੋਕ ਕੇ ਗੱਲ ਕਰਦੇ।
ਜੀ, ਜੀ, ਜੀ। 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 ਜੀ, ਜੀ।
ਜਿਹੜੀ ਕਮੇਟੀ ਬਣਾਉਣ ਦੀ ਗੱਲ ਕੀਤੀ ਆ, ਤੁਸੀਂ ਵੀ ਕਮੇਟੀ ਬਣਾਈ ਆ ਜੇ ਉਹ ਕਮੇਟੀ 'ਚ ਦਮ ਹੁੰਦਾ ਨਾ ਜੀ, ਤੇ ਕੀ ਕਮੇਟੀ ਅਸਤੀਫੇ ਦੇ ਕੇ ਭੱਜਦੀ
ਜੀ, ਜੀ? ਮਤਲਬ ਤੁਹਾਡਾ ਕਹਿਣ ਦਾ ਮਤਲਬ ਹੁਣ ਕੌਮ ਨੂੰ
ਕਿ ਜਿਹੜੀ ਕਮੇਟੀ ਨੇ ਰਿਪੋਰਟ, ਤੁਸੀਂ ਆਸ ਕਰਦੇ ਹੋ ਕਿ ਜਿਹੜੀ ਰਿਪੋਰਟ ਕਮੇਟੀ ਨੇ ਬਣਾਈ ਆ ਉਹ ਰਿਪੋਰਟ ਜੇ ਸੱਚਮੁੱਚ ਠੋਸ ਰਿਪੋਰਟ ਹੋਊਗੀ ਹਨਾ, ਉਹ ਫੈਸਲਾ ਹੋਊਗਾ ਤੇ ਜਿਹੜਾ ਆਗੂ ਅਕਾਲ ਤਖਤ ਦਾ Jathedar ਆ ਉਹ ਰਿਪੋਰਟ ਲਾਗੂ ਕਰ ਦੂਗਾ ਵਾਲੀ?
ਜੀ, ਬਿਲਕੁਲ ਠੀਕ ਹੈ, ਜੀ।
ਨਹੀਂ ਕਰ ਸਕਦਾ। ਨਹੀਂ ਹੋਣੀ ਭਾਜੀ
ਅਕਾਲੀ ਜੀ, ਤੁਸੀਂ ਜਾਂਦੇ ਜਾਂਦੇ ਕੁਝ ਇਸ ਵਿਸ਼ੇ ਤੇ ਕੋਈ ਹੋਰ ਕੌਮ ਨੂੰ ਸੰਦੇਸ਼ ਦੇਣਾ ਚਾਹੋ?
ਪੰਥ ਨੂੰ ਸੰਦੇਸ਼ ਇਹੀ ਦਿੰਦੇ ਆ ਜੀ ਵੀ ਆਪਾਂ ਨਾ ਗੁਰੂ ਸਾਹਿਬ ਵਾਲੇ ਪਾਸੇ ਤੁਰੀਏ, ਮਹਾਰਾਜ ਵਾਲ ਗੁਰੂ ਵਾਲ ਮੂੰਹ ਕਰੀਏ ਬਾਣੀ ਤੇ ਬਾਣੀ ਦੇ ਧਾਰਨੇ ਹੋਈਏ।
ਜੀ,
ਟੁੱਟੇ ਅਸੀਂ ਬਾਣੀ ਨਾਲੋਂ, ਟੁੱਟੇ ਅਸੀਂ ਗੁਰੂ ਨਾਲੋਂ, ਗੁਰੂ ਨਾਲ ਟੁੱਟ ਗਏ ਤੇ ਟੁੱਟ ਗਏ ਬਾਣੀ ਨਾਲੋਂ। ਅਸੀਂ ਦੁੱਕੀ ਤਿੱਕੀ ਲੋਕਾਂ ਦੇ ਮਗਰ ਲੱਗੇ ਫਿਰਦੇ ਆ, ਲੀਡਰਾਂ ਮਗਰ ਲੱਗੇ ਫਿਰਦੇ ਆ ਇੰਨੇ ਜੁੱਤੀਆਂ ਚੱਟਦੇ ਫਿਰਦੇ ਆ ਲੀਡਰਾਂ ਦੀਆਂ।
ਜੀ,
ਜੇ ਪਛਾਣ ਕਰਨੀ ਵੀ ਹੈ ਨਾ ਤੇ ਲੀਡਰ ਦੀ ਪਛਾਣ ਕਰੋ ਵੀ ਕੌਣ ਲੀਡਰ ਹੈ ਜਿਹੜਾ ਪੰਥ ਤੇ ਪੰਜਾਬ ਦੇ ਲਈ ਤਤਪਰ ਆ ਤੇ ਜਿਹੜਾ ਪੰਥ ਤੇ ਪੰਜਾਬ ਲਈ ਖੜ ਸਕਦਾ। ਸਾਡੇ ਲੀਡਰਸ਼ਿਪ ਕੁਆਲਿਟੀ ਗਲਤ ਗਲਤ ਚੁਣੀ ਜਾਂਦੇ ਹਾਂ ਅਸੀਂ।
ਬਿਲਕੁਲ ਠੀਕ ਹੈ।
ਸਾਨੂੰ ਤਾਂ ਲੀਡਰ ਦੀ ਪਛਾਣ ਹੀ ਵੀ ਲੀਡਰ ਕਿਹੜਾ ਹੁੰਦਾ, ਲੀਡਰ ਹੁੰਦਾ ਕੀ ਹੈ।
ਠੀਕ ਹੈ ਜੀ।
ਲੀਡਰ ਤਾਂ ਉਹ ਹੁੰਦਾ ਜਿਹੜਾ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਦਾ ਫੈਸਲਾ ਕਰੇ
ਜੀ। ਅਕਾਲੀ ਜੀ, ਤੁਹਾਡਾ
ਵਾਸਤੇ ਇੱਕ ਦਾ ਦਿੱਲੀ ਵੱਲ ਮੂੰਹ ਕਰੇ ਵੀ ਲੈ ਅਸੀਂ ਖੜੇ ਆ ਯਾਰ, ਤੁਸੀਂ ਕੌਣ ਹੁੰਦੇ ਹੋ ਸਾਡੇ ਪੰਥ ਤੇ ਪੰਜਾਬ ਵੱਲ ਮੂੰਹ ਕਰਨ ਵਾਲੇ? ਪਰ ਇੱਥੇ ਤਾਂ ਗੱਲ ਬਹੁਤ ਗਲਤ ਹੋ ਰਹੀ ਆ। ਇੱਥੇ ਤਾਂ ਪੈਰਾਂ 'ਚ ਬੈਠਾ ਜਾ ਰਿਹਾ ਇੱਥੇ ਤਾਂ ਫੈਸਲੇ ਉਹ ਕੀਤੇ ਜਾ ਰਹੇ ਨੇ ਜਿਹੜੇ ਪੰਥ ਤੇ ਪੰਜਾਬ ਨੂੰ ਢਾਹ ਲਾ ਰਹੇ ਨੇ
ਜੀ। ਜੀ। ਅਕਾਲੀ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਜਿਵੇਂ ਤੁਸੀਂ ਹੁਣੇ ਅਕਾਲੀ ਜੀ ਨੂੰ ਸੁਣਿਆ, ਉਹ ਵੀ ਕਹਿ ਰਹੇ ਸਨ ਕਿ ਲੋੜ ਹੈ ਇਸ ਸਮੇਂ ਦੀ ਵੀ ਕਿ Jathedar ਸਾਹਿਬ ਨੂੰ ਕੋਈ ਸਖਤ ਫੈਸਲੇ ਲੈਣੇ ਚਾਹੀਦੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਫੈਸਲੇ ਪਿਛਲੇ ਸਮਾਂ ਵਿੱਚ ਹੋਏ ਨੇ, ਸੰਗਤਾਂ ਵਿੱਚ ਜ਼ਰੂਰ ਇੱਕ ਨਿਰਾਸ਼ਾ ਹੈਗੀ ਹੈ, ਕਿਉਂਕਿ ਇੰਨੀ ਸਰਮੌਰ ਸੰਸਥਾ ਹੋ ਕੇ ਵੀ ਅਗਰ ਕੋਈ ਸਖਤ ਫੈਸਲੇ ਇੱਕ ਧੜੇ ਦੇ ਅਗੇਂਸਟ, ਇੱਕ ਪਰਿਵਾਰ ਦੇ ਅਗੇਂਸਟ ਨਹੀਂ ਲਏ ਜਾ ਸਕਦੇ ਉਹਨਾਂ ਵੱਲੋਂ, ਤਾਂ ਇਸੇ ਕਾਰਨ ਕਰਕੇ ਕਿ ਜੋ ਇੰਨੀ ਜ਼ਿਆਦਾ ਮਹੱਤਤਾ ਇਸ ਸਥਾਨ ਦੀ ਸੀਗੀ, ਉਹ ਸਿੱਖ ਕੌਮ ਵਿੱਚ ਕਹਿ ਲਓ, ਸਿੱਖਾਂ ਸੰਗਤਾਂ ਵਿੱਚ ਉਸ ਦੀ ਮਰਿਆਦਾ ਘਟਦੀ ਜਾ ਰਹੀ ਹੈ। ਤੇ ਇਸੇ ਕਰਕੇ ਅਕਾਲੀਆਂ ਵੱਲੋਂ ਕਹਿਣਾ ਹੈ ਕਿ, ਅਕਾਲੀ ਜੀ ਵੱਲੋਂ ਕਹਿਣਾ ਹੈ ਕਿ ਜ਼ਰੂਰ ਕੋਈ ਨਾ ਕੋਈ Jathedar ਸਾਹਿਬ ਨੂੰ ਸਖਤ ਸਟੈਂਡ ਲੈਣਾ ਚਾਹੀਦਾ ਤੇ ਆਉਣ ਵਾਲੇ ਸਮੇਂ ਵਿੱਚ ਇਸ ਪੂਰੇ ਮੁੱਦੇ ਵਿੱਚ ਕੀ ਡਿਸੀਜਨ ਲਏ ਜਾਂਦੇ ਨੇ ਜਾਂ ਕੀ ਇਸ ਤੇ ਹੋਰ ਐਕਸ਼ਨ ਹੁੰਦੇ ਆ, ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।